ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਅੱਜ ਦੇ ਦਿਨ ਬਵੰਜਾ ਹਿੰਦੂ ਰਾਜਿਆਂ ਨੂੰ ਜਿਹੜਾ ਰਿਹਾ ਕਰਵਾ ਕੇ ਅਤੇ ਉਹਨਾਂ ਦੇ ਜਿਹੜੇ ਸੀ ਰਾਜ ਭਾਗ ਵੀ ਵਾਪਸ ਦਵਾਏ ਗੁਰੂ ਸਾਹਿਬ ਨੇ। ਅਤੇ ਉਵੇਂ ਹੀ ਸਾਡੇ ਜਿਹੜੇ ਗੁਰਸਿੱਖ, ਜਦੋਂ ਉਹਨਾਂ ਦੀਆਂ ਜਿਹੜੇ ਬੰਦੀ ਸਿੰਘ ਨੇ ਸਾਡੇ, ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰ ਪੂਰੀਆਂ ਹੋ ਚੁੱਕੀਆਂ ਨੇ ਅਤੇ ਉਹਨਾਂ ਨੂੰ ਜਿਹੜਾ ਰਿਹਾ ਨਹੀਂ ਕੀਤਾ ਜਾ ਰਿਹਾ, ਉੱਥੇ ਸੈਂਟਰ ਸਰਕਾਰ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ ਚਾਹੀਦਾ ਉਹ ਉੱਦਮ ਉਪਰਾਲਾ ਕਰੇ ਅਤੇ ਸੈਂਟਰ ਸਰਕਾਰ ਨੂੰ ਚਾਹੀਦਾ ਉਹਨਾਂ ਨੂੰ ਤੁਰੰਤ ਬਿਨਾਂ ਸ਼ਰਤ ਰਿਹਾ ਕਰਨ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ। ਨਾਲ ਹੀ ਬੇਨਤੀ ਹੈ, ਪਿਛਲੇ ਦਿਨੀਂ ਜਿਹੜੇ ਹੈ ਪੰਜਾਬ ਦੇ ਵਿੱਚ ਹੜ੍ਹਾਂ ਦਾ ਜਿਹੜਾ ਪ੍ਰਕੋਪ ਆਇਆ ਅਤੇ ਬਹੁਤ ਹੀ ਜਿਹੜਾ ਆਪਣੇ ਨੁਕਸਾਨ ਹੋਇਆ ਸਾਡੇ ਆਪਣੇ ਬਹੁਤ ਸਾਰੇ ਪੰਜਾਬ ਦੇ ਵਿੱਚ ਇਲਾਕਿਆਂ ਦਾ, ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ 'ਤੇ ਵੀ ਮਿਹਰ ਭਰਿਆ ਹੱਥ ਬਖਸ਼ ਕੇ। ਪੰਜਾਬ ਨੇ ਕਦੇ ਹਾਰ ਨਹੀਂ ਮੰਨੀ, ਭਾਵੇਂ ਮੁਗਲ ਆਏ ਚੜ੍ਹ ਕੇ ਆਉਂਦੇ ਰਹੇ, ਭਾਵੇਂ ਅੰਗਰੇਜ਼ ਗੋਰੇ ਚੜ੍ਹ ਕੇ ਆਉਂਦੇ ਰਹੇ, ਪਰ ਖਾਲਸਾ ਜਿਹੜਾ ਹਮੇਸ਼ਾ ਤਿਆਰ ਬਰ ਤਿਆਰ ਹੈ। ਸਾਰੇ ਖਾਵੈਂ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਉਹਨਾਂ ਦੀ ਜਿੰਨੀ ਵੀ ਆਪਾਂ ਸਹਾਇਤਾ ਕਰ ਸਕੀਏ ਵੱਧ ਤੋਂ ਵੱਧ, ਉਹ ਸਾਰੇ ਇਲਾਕਿਆਂ ਦੀਆਂ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਸਾਰੇ ਕਰ ਰਹੇ ਨੇ, ਸਰਕਾਰਾਂ ਆਪਣੀ ਆਪਣੇ ਕਾਰਜ ਕਰ ਰਹੇ ਨੇ, ਪਰ ਆਪਾਂ ਨੂੰ ਵੀ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।